ਰਿਟਾਇਰ ਪੁਲਸੀਏ ਨੇ ਕਰਤਾ ਵੱਡਾ ਕਾਂਡ, ਪੁਲਿਸ ਵਾਲਿਆਂ ਨੂੰ ਹੀ ਲਗਾਇਆ ਕਰੋੜਾਂ ਦਾ ਚੂਨਾ, ਕਰੋੜਾਂ ਦੀ ਠੱਗੀ ਮਾਰ ਕੇ ਸਾਹਿਬ ਜੀ ਹੋਏ ਫਰਾਰ। ਜੀ ਹਾਂ, ਤੁਸੀਂ ਠੀਕ ਸੁਣਿਆ, ਇੱਕ ਸਾਬਕਾ ਥਾਣੇਦਾਰ ਵੱਲੋਂ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ ਤੇ ਇਸ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਠੱਗੀ ਦਾ ਸ਼ਿਕਾਰ ਬਹੁਤੇ ਲੋਕ ਉਹ ਬਣੇ ਨੇ ਜੋ ਖੁਦ ਹੀ ਪੁਲਿਸ ਦੇ ਵਿੱਚ ਨੇ ਤੇ ਹੁਣ ਤੱਕ ਤਕਰੀਬਨ ਸੌ ਤੋਂ ਡੇਢ ਸੌ ਦੇ ਕਰੀਬ ਲੋਕ ਦਸ ਕਰੋੜ ਰੁਪਏ ਦੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ। ਤੇ ਇਸ ਮਾਮਲੇ ਦੇ ਵਿੱਚ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਨਿਆ ਗਾਉਂ ਦੇ ਰਹਿਣ ਵਾਲੇ ਸਾਹਿਲ ਨਾਂ ਦੇ ਇੱਕ ਨੌਜਵਾਨ ਨੇ ਮੋਹਾਲੀ ਦੇ ਸੱਤ ਫੇਜ਼ ਦੇ ਥਾਣਾ ਦੇ ਵਿੱਚ ਪੁਲਿਸ ਕੋਲ ਰਿਪੋਰਟ ਦਰਜ ਕਰਵਾਈ ਹੈ। ਸਾਹਿਲ ਦਾ ਕਹਿਣਾ ਹੈ ਕਿ ਉਸ ਨੂੰ ਝਾਂਸੇ ਦੇ ਵਿੱਚ ਲੈ ਕੇ ਲੱਖਾਂ ਰੁਪਏ ਠੱਗ ਲਏ ਗਏ ਨੇ ਤੇ ਪਹਿਲਾਂ ਉਸ ਦਾ ਭਰੋਸਾ ਕੁਝ ਪੈਸੇ ਉਸ ਨੂੰ ਵਾਪਸ ਕਰਕੇ ਜਿੱਤਿਆ ਗਿਆ ਤੇ ਬਾਅਦ ਵਿੱਚ ਉਸਨੇ ਜਦੋਂ ਲੱਖਾਂ ਰੁਪਏ ਨਿਵੇਸ਼ ਕਰ ਦਿੱਤੇ ਤਾਂ ਉਸ ਨੂੰ ਅਜੇ ਤੱਕ ਕੋਈ ਵੀ ਪੈਸਾ ਵਾਪਸ ਨਹੀਂ ਕੀਤਾ ਗਿਆ, ਤਾਂ ਉਸ ਨੂੰ ਅੱਕ ਕੇ ਰਿਪੋਰਟ ਦਰਜ ਕਰਵਾਉਣੀ ਪਈ ਹੈ।
ਅਠਾਰਾਂ ਲੱਖ ਸੱਠ ਹਜ਼ਾਰ ਟੋਟਲ ਇਨਵੈਸਟ ਕੀਤਾ ਜੀ।
ਹੂੰ ਹੂੰ
ਅਤੇ ਹਰਸੁਖ ਇਮੀਗ੍ਰੇਸ਼ਨ ਦੇ ਨਾਮ ਤੋਂ ਇਹਨਾਂ ਦਾ ਆਫਿਸ ਸੱਤ ਫੇਸ ਹੈ ਜੀ।
ਹੂੰ
ਮੋਹਨ ਸਿੰਘ, ਅਸ਼ਵਨੀ ਸ਼ਰਮਾ, ਇੰਦਰਦੀਪ ਸਿੰਘ, ਅਰਮਾਨ ਸਿੰਘ, ਇਹ ਚਾਰ ਮੇਨ ਮੁੱਖ ਹੈ ਇਹ।
ਤੁਸੀਂ ਕਿਵੇਂ ਸੰਪਰਕ ਦੇ ਵਿੱਚ ਆਏ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਨਾ ਜੀ ਐਲ ਆਈ ਸੀ ਦਾ ਵੀ ਕੰਮ ਕਰਦੇ ਸੀ, ਜਿਸ ਦੇ ਵਿੱਚ ਇਹਨਾਂ ਦਾ ਕੰਟੈਕਟ ਸੀ ਮਹਾਂਵੀਰ ਸਿੰਘ ਨਾਲ ਆਪਸ ਦੇ ਵਿੱਚ, ਅਤੇ ਉਹ ਮਹਾਂਵੀਰ ਸਿੰਘ ਨੇ ਸਾਨੂੰ ਇੱਕ ਅੱਧੀ ਵਾਰੀ ਐਲ ਆਈ ਸੀ ਕਰਨ ਗਏ, ਅਸੀਂ ਮਿਲੇ ਉਹਨਾਂ ਨਾਲ।
ਹੂੰ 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 ਹੂੰ
ਉਹਨਾਂ ਨੇ ਸਾਨੂੰ ਦੱਸਿਆ ਵੀ ਇੱਦਾਂ ਇੱਦਾਂ ਮੋਹਨ ਸਿੰਘ ਆਪਣੀ ਆਪਣੀ ਮਤਲਬ cryptocurrunecy ਤਿਆਰ ਕਰ ਰਹੇ ਆ ਮੋਹਾਲੀ ਦੇ ਵਿੱਚ, ਇਹਨਾਂ ਦੀ ਇੱਥੇ ਰਿਹਾਇਸ਼ ਹੈ, ਇੱਥੇ ਦੇ ਹੀ ਵਸਨੀਕ ਵਸਨੀਕ ਹੈ, ਮਹਾਨ ਸ਼ਖਸੀਅਤ ਹੈ ਵੀ ਪੁਲਿਸ ਲੈ ਪੁਲਿਸ 'ਚੋਂ ਰਿਟਾਇਰ ਹੋਏ ਹੋਏ ਹੈ। ਬਹੁਤ ਵਿਸ਼ਵਾਸ ਜਤਾਇਆ ਉਹਨਾਂ ਨੇ। ਫਿਰ ਉਸਨੂੰ ਦੇਖਦੇ ਹੋਏ ਅਸੀਂ ਪਹਿਲਾਂ ਫਿਰ ਇਹਨਾਂ ਦੇ ਆਫਿਸ ਆਏ, ਸਮਝਿਆ ਥੋੜ੍ਹਾ, ਸਾਨੂੰ ਨਹੀਂ ਸਮਝ ਲੱਗਿਆ, ਅਸੀਂ ਚਲੇ ਗਏ ਵਾਪਿਸ। ਦੂਜੇ ਤੀਜੀ ਵਾਰੀ ਫਿਰ ਅਸੀਂ ਦੋ ਤਿੰਨ ਵਾਰੀ ਮਿਲਣ ਤੋਂ ਬਾਅਦ ਤੀਜੀ ਵਾਰੀ ਅਸੀਂ ਥੋੜ੍ਹੇ ਪਹਿਲਾਂ ਇਨਵੈਸਟ ਕੀਤੇ ਪੈਸੇ।
ਕਿੰਨੇ ਕੀਤੇ ਸੀ?
ਦੋ ਲੱਖ ਜੀ।
ਹੂੰ
ਫਿਰ ਇੱਦਾਂ ਕਰਦੇ ਕਰਦੇ ਥੋੜ੍ਹਾ ਫਿਰ ਹਾਂਜੀ, ਪੰਜਾਹ ਕੁ ਹਜ਼ਾਰ ਆਏ ਸੀ ਜੀ ਲਗਭਗ।
ਉਹਦਾ ਕੋਈ ਫਾਇਦਾ ਹੋਇਆ? ਹੂੰ
ਅਤੇ
ਕਿੰਨੀ ਵਾਰੀ ਆਏ ਸੀ ਪੰਜਾਬ?
ਪਹਿਲਾਂ ਇੱਕ ਵਾਰੀ, ਫਿਰ ਹੁਣ ਤੱਕ ਕੁੱਲ ਇੱਕ ਲੱਖ ਰੁਪਈਆ ਇਹਨਾਂ ਦਾ ਵਾਪਸ ਆਇਆ ਸਾਡੇ ਕੋਲ ਜੀ। ਅਤੇ ਉਸ ਤੋਂ ਬਾਅਦ ਇੱਦਾਂ ਕਰਦੇ ਕਰਦੇ ਸਾਡੇ ਅਠਾਰਾਂ ਲੱਖ ਸੱਠ ਹਜ਼ਾਰ ਟੋਟਲ ਕੁੱਲ ਇਹਨਾਂ ਦੇ ਕੋਲ ਇਨਵੈਸਟ ਕਰਤੇ ਅਸੀਂ। ਇਹਨਾਂ ਨੇ ਆਈਡੀਆਂ ਬਣਾਈਆਂ, ਐਪ ਸਭ ਇਹਨਾਂ ਦੀ ਸੀ ਸਭ। ਇਹਨਾਂ ਨੇ ਇੱਦਾਂ ਸਮਝਾਇਆ ਸੀ ਵੀ ਪੱਚੀ ਮਹੀਨਿਆਂ ਦੇ ਵਿੱਚ ਡਬਲ ਮਿਲਣੇ ਆ ਤੁਹਾਨੂੰ ਜੀ, ਕੁਛ ਵੀ ਹੋ ਜਾਏ ਸਾਡੇ ਤੋਂ ਆ ਕੇ ਲੈ ਜਿਓ ਤੁਸੀਂ, ਆਹ ਆਫਿਸ ਹੈ ਮੇਰਾ, ਮੇਰੀ ਉਰੀ ਰਿਹਾਇਸ਼ ਹੈ, ਵੀਹ ਸੌ ਸੱਤਰ ਨੰਬਰ ਹਾਊਸ ਨੰਬਰ, ਸੈਕਟਰ ਸੱਤਰ। ਇਹਨਾਂ ਨੇ ਘਰ ਵੀ ਦੱਸਿਆ ਸਾਨੂੰ, ਦਿਖਾਇਆ ਵੀ ਵੀ ਅਸੀਂ ਇੱਥੇ ਦੇ ਹੀ ਹਾਂ, ਵੀ ਪੂਰਾ ਟਰਸਟ ਜਤਾਇਆ ਇਹਨਾਂ ਨੇ, ਤਾਂ ਜਾਂ ਝਾਂਸੇ ਦੇ ਵਿੱਚ ਫਸ ਗਏ ਜੀ ਅਸੀਂ ਇਹਨਾਂ ਦੇ।
ਤੁਸੀਂ
ਮੀਟਿੰਗ ਕਰਕੇ ਦਿੱਤਾ ਸੀ ਪੈਸੇ ਮੋੜਨ ਦਾ ਭਰੋਸਾ।
ਸਾਹਿਲ ਨੇ ਇਹ ਵੀ ਦੱਸਿਆ ਕਿ ਨਿਵੇਸ਼ ਕਰਨ ਵਾਲੇ ਬਹੁਤ ਸਾਰੇ ਲੋਕਾਂ ਦੇ ਨਾਲ ਇੱਕ ਮੀਟਿੰਗ ਕਰਕੇ ਠੱਗੀ ਮਾਰਨ ਵਾਲੇ ਲੋਕਾਂ ਵੱਲੋਂ ਇਹ ਭਰੋਸਾ ਦਿੱਤਾ ਗਿਆ ਸੀ ਕਿ ਉਹ ਉਹਨਾਂ ਦੇ ਪੈਸੇ ਵਾਪਸ ਕਰ ਦੇਣਗੇ, ਲੇਕਿਨ ਉਹਨਾਂ ਨੂੰ ਪੈਸੇ ਵਾਪਸ ਕਰਨ ਦੀ ਕੋਈ ਤਾਰੀਖ ਤਾਂ ਨਹੀਂ ਦਿੱਤੀ ਗਈ ਸੀ, ਲੇਕਿਨ ਇਹ ਕਿਹਾ ਗਿਆ ਸੀ ਕਿ ਇੱਕ ਮਹੀਨੇ ਦੇ ਅੰਦਰ ਉਹ ਲੋਕਾਂ ਦੇ ਪੈਸੇ ਵਾਪਸ ਕਰ ਦੇਣਗੇ, ਲੇਕਿਨ ਹੁਣ ਸੁਣਨ ਦੇ ਵਿੱਚ ਆਇਆ ਕਿ ਉਹ ਲੋਕ ਫਰਾਰ ਹੋ ਚੁੱਕੇ ਨੇ।
ਅੱਠ ਫੇਸ ਅੰਬ ਸਾਹਿਬ ਦੇ ਵਿੱਚ ਇਕਵੰਜਾ ਨੰਬਰ ਹੋਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਠਾ ਕੀਤਾ ਸੀਗਾ। ਲਾਸਟ ਮੀਟ ਹੋਈ ਸੀ ਜਦੋਂ ਸਾਡੀ, ਉੱਥੇ ਤਿੰਨੋਂ ਐਮ ਡੀ ਸੀ, ਚੌਥਾ ਇਹਨਾਂ ਦਾ ਲੜਕਾ ਅਰਮਾਨ ਸਿੰਘ ਆਇਆ ਸੀ, ਚਾਰੋਂ ਆਏ ਸੀਗੇ। ਉੱਥੇ ਇਹਨਾਂ ਨੇ ਵਿਸ਼ਵਾਸ ਜਤਾਇਆ, ਲਿਖ ਕੇ ਦਿੱਤਾ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਪੈਸੇ ਦੇਵਾਂਗੇ ਸਾਰਿਆਂ ਦੇ। ਡੇਟ ਨਹੀਂ ਦੱਸੀ, ਬਟ ਦੇਵਾਂਗੇ ਇਹ ਗੱਲ ਕਹਿ ਕੇ ਮੰਨ ਮੰਨ ਕੇ ਇਹਨਾਂ ਨੇ ਕਿਹਾ ਵੀ ਤੁਹਾਨੂੰ ਸਾਨੂੰ ਇੱਕ ਮਹੀਨੇ ਦਾ ਟਾਈਮ ਦੇ ਦਿਓ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਬੁਲਾ ਕੇ ਦੁਬਾਰਾ ਜਿੱਦਾਂ ਜੋ ਪ੍ਰੋਸੀਜਰ ਹੋਊਗਾ, ਜਿਵੇਂ ਅਸੀਂ ਦੇਵਾਂਗੇ, ਤੁਹਾਡੀ ਪ੍ਰਿੰਸੀਪਲ ਅਮਾਊਂਟ ਵੀ ਮੋੜ ਦੇਵਾਂਗੇ, ਮੋੜਾਂਗੇ ਪ੍ਰਿੰਸੀਪਲ ਤਾਂ, ਇੱਦਾਂ ਕਹਿ ਕੇ ਇਹਨਾਂ ਨੇ ਵਿਸ਼ਵਾਸ ਜਤਾਇਆ। ਉਸ ਤੋਂ ਬਾਅਦ ਸਰ ਕੋਈ ਫੋਨ ਨਹੀਂ ਇਹਨਾਂ ਨੇ, ਆਫਿਸ 'ਚ ਮਿਲਦੇ ਨਹੀਂ ਸੀਗੇ। ਹੋਰ ਵੀ ਬੰਦੇ ਜਾਂਦੇ ਸੀ ਆਫਿਸ 'ਚ, ਉਹਨਾਂ ਨੂੰ ਲੱਤਾਂ ਮਾਰ ਕੇ, ਧੱਕੇ ਮਾਰ ਕੇ ਕੱਢ ਦਿੰਦੇ ਸੀ ਸਰ।
ਆਫਿਸ ਬੰਦ ਕਰਤਾ ਹੁਣ ਇਹਨਾਂ ਨੇ?
ਹਾਂਜੀ ਸਰ, ਆਫਿਸ ਤਾਂ ਹਜੇ ਵੀ ਓਪਨ ਹੈ ਮੇ ਬੀ, ਅਤੇ ਬਾਕੀ ਪਤਾ ਨਹੀਂ ਉੱਥੇ ਬੈਠਦੇ ਸਰ ਕਿ ਨਹੀਂ।
ਪਰ ਮੋਹਨ ਸਿੰਘ ਉਹ ਫਰਾਰ ਨੇ, ਉਹ ਫਰਾਰ ਨੇ ਮੋਹਨ ਸਿੰਘ ਹੁਣ?
ਹਾਂਜੀ ਸਰ। ਦੱਸਣ 'ਚ ਤਾਂ ਇੱਦਾਂ ਹੀ ਆ ਰਿਹਾ ਜੀ।
ਤੁਸੀਂ ਕੰਪਲੇਂਟ ਕੀਤੀ ਹੁਣ?
ਹਾਂਜੀ ਸਰ।
ਹੁਣ ਪੁਲਿਸ ਨੇ ਕੀਤੀ ਐਫ ਆਈ ਆਰ ਦਰਜ। ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਮੋਹਾਲੀ ਦੇ ਥਾਣਾ ਮਟੌਰ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਪੁਲਿਸ ਨੇ ਸ਼ੁਰੂਆਤੀ ਜਾਂਚ ਦੇ ਵਿੱਚ ਵੀਹ ਲੱਖ ਰੁਪਏ ਦੀ ਠੱਗੀ ਦੇ ਆਰੋਪ ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ ਤੇ ਲੇਕਿਨ ਇਸ ਮਾਮਲੇ ਦੇ ਵਿੱਚ ਅਜੇ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ, ਲੇਕਿਨ ਪੁਲਿਸ ਦਾ ਕਹਿਣਾ ਹੈ ਕਿ ਠੱਗੀ ਦੇ ਮਾਮਲੇ ਦੇ ਵਿੱਚ ਆਰੋਪੀਆਂ ਦੀ ਤਲਾਸ਼ ਜਾਰੀ ਹੈ।
ਇੱਕ ਸਾਡੇ ਕੋਲ ਐਫ ਆਈ ਆਰ ਨੰਬਰ ਬਾਰਾਂ ਦੋ ਹਜ਼ਾਰ ਪੱਚੀ ਦੀ ਹੈ ਜੀ, ਅੰਡਰ ਸੈਕਸ਼ਨ ਚਾਰ ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਬੀ ਦਰਜ ਹੋਈ ਹੈ ਜੀ, ਜਿਹੜੀ ਇਹ ਆਫਟਰ ਇਨਕੁਆਇਰੀ ਦਰਜ ਹੋਈ ਹੈ ਜੀ। ਇਹਦੇ 'ਚ ਇੱਕ ਸਾਹਿਲ ਹੈ ਜਿਹੜਾ ਜੀ, ਉਹ ਇਹਦੇ 'ਚ ਕੰਪਲੇਨੈਂਟ ਹੈ, ਨਿਆਂ ਨਾਮ ਦਾ ਜੀ। ਉਹਦੀ ਜਿਹੜੀ ਦਰਖਾਸਤ 'ਤੇ ਜਿਹੜੀ ਇਨਕੁਆਇਰੀ ਹੋਈ ਸੀਗੀ ਜੀ, ਇਹਦੇ ਵਿੱਚ ਅਰਾਊਂਡ ਵੀਹ ਲੱਖ ਦੀ ਜਿਹੜੀ ਹੈਗੀ ਹੈ ਜੀ ਧੋਖਾਧੜੀ ਦੇ ਸੰਬੰਧੀ cryptocurrunecy ਦੀ ਆੜ 'ਚ ਜੀ। ਤੇ ਉਹਦੇ ਵਿੱਚ ਦੋ ਜਿਹੜੇ ਸਾਡੇ ਅਕਿਊਜ਼ਡ ਹੈ ਇਹਦੇ 'ਚ, ਅ, ਮੋਹਨ ਸਿੰਘ ਹੈਗੇ ਜੀ ਜਿਹੜੇ ਮੋਹਾਲੀ ਦੇ ਆ ਜੀ, ਤੇ ਇੱਕ ਅਸ਼ਵਨੀ ਕੁਮਾਰ ਹੈ ਜਿਹੜੇ ਕੁਰਾਲੀ ਦੇ ਆ ਜੀ। ਇਹਨਾਂ ਦੋਹਾਂ ਦੇ ਖਿਲਾਫ ਜਿਹੜੀ ਹੈਗੀ ਹੈ ਜੀ ਐਫ ਆਈ ਆਰ ਅਸੀਂ ਲੌਂਚ ਕਰਤੀ ਹੈ ਤੇ ਤਫਤੀਸ਼ ਉਹਦੀ ਜਾਰੀ ਹੈ।
ਸਰ, ਇਹਦੇ ਵਿੱਚ ਇਕੱਲਾ ਸਾਹਿਲ ਸਾਹਮਣੇ ਆਇਆ ਜਾਂ ਹੋਰ ਵੀ ਕੰਪਲੀਟਡ ਸਾਹਮਣੇ ਆਇਆ? ਜਾਣਕਾਰੀ ਇਹ ਮਿਲੀ ਆ ਵੀ ਕਈ ਪੁਲਿਸ ਵਾਲੇ ਵੀ ਇਹਦੇ ਵਿੱਚ ਜਿਹੜੀ ਆ ਇਨਵੈਸਟਮੈਂਟ ਕਰ ਚੁੱਕੇ ਨੇ ਜਿਹੜੀ।
ਦੇਖੋ ਜੀ, ਹਜੇ ਤੱਕ ਜਿਹੜਾ ਸਾਡੇ ਕੋਲ ਕੰਪਲੇਂਟ ਹੈ ਜੀ, ਸਾਹਿਲ ਦੀ ਕੰਪਲੇਂਟ 'ਤੇ ਪਰਚਾ ਦਰਜ ਹੋਇਆ। ਉਹਨੇ ਨਾਲ ਅ, ਇਹ ਵੀ ਲਿਖਿਆ ਵੀ ਉਹਦੇ ਇੱਕ ਦੋਸਤ ਨਾਲ ਵੀ ਦੋ ਲੱਖ ਰੁਪਏ ਦੀ ਇਹ ਧੋਖਾਧੜੀ ਹੋਈ ਹੈ ਜੀ। ਇਹਦੇ ਵਿੱਚ ਹਜੇ ਦੋ ਜਣੇ ਸਾਹਮਣੇ ਆਏ ਆ ਜੀ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜਿਵੇਂ ਜਿਵੇਂ ਸਾਹਮਣੇ ਆਉਂਦੇ ਜਾਣਗੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਬਣਦਾ।
ਕੋਈ ਅਰੈਸਟ ਤਾਂ ਨਹੀਂ ਹੋਈ ਇਹਦੇ ਵਿੱਚ?
ਹਜੇ ਤੱਕ ਕੋਈ ਅਰੈਸਟ ਨਹੀਂ ਹੋਈ ਜੀ।
ਸਰ, ਆਫਿਸ ਇਹਨਾਂ ਦਾ ਬੰਦ ਹੈ ਜਾਂ ਖੁੱਲ੍ਹਾ ਹੈ? ਕਿਉਂਕਿ ਕੰਪਲੇਂਟਡ ਕਹਿ ਰਹੇ ਵੀ ਇਹਨਾਂ ਦਾ ਆਫਿਸ ਵੀ ਫਿਲਹਾਲ ਰਨਿੰਗ 'ਤੇ ਹੈ।
ਦੇਖੋ ਜੀ, ਉਹ ਅਸੀਂ ਸਾਰਾ ਜਿਹੜਾ ਹੈਗਾ ਤਫਤੀਸ਼ ਦਾ ਪਾਰਟ ਹੈ। ਉਹ ਜਿਹੜਾ ਇੱਕ ਆਫਿਸ ਹੈ ਨਾ ਜੀ, ਜਿਹੜਾ ਉਹ ਉਹਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ ਵੀ ਜਿਹੜਾ ਇਹ ਕ੍ਰਿਪਟੋ ਕਰੰਸੀ ਦੇ ਸੰਬੰਧੀ ਜਿਹੜੀ ਕੰਪਨੀ ਹੈ, ਉਹਦਾ ਆਫਿਸ ਜਿਹੜਾ ਹੈਗਾ ਜੀ, ਉਹ ਵੈਰੀਫਾਈ ਕਰ ਰਹੇ ਹਾਂ।
ਫਿਲਹਾਲ ਜਿਨ੍ਹਾਂ ਲੋਕਾਂ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਇਸ ਧੋਖੇਬਾਜ਼ ਠੱਗਾਂ ਦੇ ਕੋਲ ਇਨਵੈਸਟ ਕੀਤੀ ਹੈ, ਉਹ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਦੇ ਪੈਸੇ ਕਦੋਂ ਵਾਪਸ ਆਉਣਗੇ। ਤੇ ਸਾਹਿਲ ਵਰਗੇ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਨੇ ਝਾਂਸੇ ਦੇ ਵਿੱਚ ਆ ਕੇ ਇਹਨਾਂ ਲੋਕਾਂ ਦੇ ਕੋਲ ਆਪਣੇ ਪੈਸੇ ਜਮ੍ਹਾਂ ਕਰਵਾਏ ਸੀ ਤੇ ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਦੇ ਪੈਸੇ ਡਬਲ ਹੋ ਜਾਣਗੇ, ਲੇਕਿਨ ਫਿਲਹਾਲ ਉਹ ਲੋਕ ਫਸੇ ਹੋਏ ਨੇ ਤੇ ਪੁਲਿਸ ਜਾਂਚ ਦੇ ਵਿੱਚ ਹੀ ਇਹ ਸਾਫ਼ ਹੋ ਸਕੇਗਾ ਕਿ ਇਹਨਾਂ ਲੋਕਾਂ ਨੂੰ ਕਦੋਂ ਇਨਸਾਫ ਮਿਲੇਗਾ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।